ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣਗੇ। ਸੋ ਮਿੱਤਰੋ, ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਬਈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਨਵੇਂ ਭਰਾਵਾਂ ਵਾਸਤੇ, ਜਿਨ੍ਹਾਂ ਨੂੰ ਨਹੀਂ ਪਤਾ ਬਈ। ਹੁਣ ਆਪਾਂ ਗਾਹਾਂ ਬਈ parptai ਵੀ ਕਰਾਂਗੇ, ਠੀਕ ਆ। ਤਰੀਕ ਹੁਣ ਤੁਹਾਨੂੰ ਪਤਾ ਹੀ ਹੈ ਵੀ ਨੇੜੇ ਹੀ ਆਪਾਂ ਫਰਵਰੀ ਦੇ 15 ਕੁ ਤੱਕ parptai ਕਰ ਦਿੰਦੇ ਆ ਹਨਾ ਜਾਨਵਰਾਂ ਦੀ। ਸੋ ਉਦੋਂ ਪਹਿਲਾਂ ਆਪਾਂ ਨੇ ਕੀ ਕੀ ਕਰਨਾ ਬਈ, ਉਹ ਸਾਰਾ ਤੁਹਾਨੂੰ ਮੈਂ ਦੱਸਦਾ। ਸੋ ਭਰਾ ਬਣ ਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਯਾਰ, ਠੀਕ ਆ। ਤੇ ਤੁਸੀਂ ਸ਼ੇਅਰ ਨਹੀਂ ਕਰਦੇ ਭਰਾ ਮੇਰੇ, ਬਸ ਉਹ ਆਪਦੀ ਬਾਤ ਮਤਲਬ ਵਾਸਤੇ ਦੇਖ ਕੇ ਭਜਾ ਕੇ ਵੀਡੀਓ ਤੇ ਬਸ ਉੱਥੇ ਹੀ ਛੱਡ ਦਿੰਦੇ ਹੋ। ਹੱਥ ਜੋੜ ਕੇ ਬੇਨਤੀ ਆ ਵੀਰੇ, ਚੈਨਲ ਨੂੰ ਪੂਰਾ ਸਪੋਰਟ ਦਿਓ, ਜੋ ਅੱਗੇ ਤੁਹਾਡੇ ਵਾਸਤੇ ਵਧੀਆ ਵੀਡੀਓ ਲੈ ਕੇ ਆਵਾਂ। ਕਿਉਂਕਿ ਪਿਛਲੇ ਸਾਲ ਬਾਈ ਬਹੁਤ ਭਰਾ ਆਪਣੇ ਦੱਸੇ ਹੋਏ ਪਾਣੀ ਤੇ ਨੁਕਤਿਆਂ ਤੇ ਜਾਂ ਜਿਵੇਂ ਆਪਾਂ ਸਾਂਭ ਸੰਭਾਲ ਦੱਸੀ ਸੀ, ਬਹੁਤ ਭਰਾ ਇਕੱਲੇ ਇਕੱਲੇ ਰਹਿ ਕੇ ਵੀ ਬਾਜ਼ੀਆਂ ਜਿੱਤੇ ਨੇ, ਠੀਕ ਹੈ। ਬਹੁਤ ਭਰਾਵਾਂ ਨੇ ਕਮੈਂਟ ਵੀ ਆਏ ਨੇ ਮੇਰੇ ਕੋਲ, ਮੈਸੇਜ ਵੀ ਆਏ ਨੇ ਵੀ ਹਾਂ ਬਾਈ ਅਸੀਂ ਤੁਹਾਡੇ ਵਾਲੇ ਪਾਣੀ 'ਤੇ 2 ਬਾਜ਼ੀਆਂ ਜਿੱਤੇ ਹਾਂ, 3 ਜਿੱਤੇ ਹਾਂ, ਹੈ ਨਾ, ਜਿਵੇਂ ਤੁਸੀਂ ਦੱਸਿਆ ਸੀ। ਸੋ ਐਤਕੀ ਵੀ ਬਾਈ ਪਾਣੀ ਵੀ ਪਾਵਾਂਗੇ, ਸਾਰਾ ਕੁਛ ਪਾਵਾਂਗੇ, ਗੁੜ ਵੀ ਪਾਵਾਂਗੇ, ਦੂਸਰ ਵਾਲਾ ਕਿਵੇਂ ਕੀ ਗੱਲਬਾਤ ਹੈ। ਅਤੇ ਉਦੋਂ ਪਹਿਲਾਂ ਹੁਣ ਆਪਾਂ parptai ਦੀ ਗੱਲ ਕਰਦੇ ਹਾਂ। parptai ਦਾ ਕੀ ਹੁੰਦਾ ਬਾਈ? parptai ਆਪਾਂ ਫਰਵਰੀ 'ਚ ਕਰਦੇ ਹਾਂ 15 ਕੁ ਤੱਕ ਕੁਛ ਕੁ ਦੀ, ਠੀਕ ਹੈ। ਕੁਛ ਕੁ ਦੀ ਆਪਾਂ ਲਾਸਟ 'ਚ ਕਰਦੇ ਹਾਂ ਵੀ ਜਿਹੜੇ ਲਾਸਟ ਵਾਲੇ 'ਚ ਲੰਬਿਆਂ 'ਚ ਆਪਣਾ ਕੰਮ ਦੇ ਸਕਣ, ਠੀਕ ਹੈ। ਅਤੇ ਕਿਹੜੇ ਬੱਚੇ ਆਪਾਂ parptai ਕਰ ਸਕਦੇ ਹਾਂ ਅਤੇ ਕਿਹੜੇ ਨਹੀਂ ਕਰਨੇ, ਉਹ ਸਾਰਾ ਹੁਣ ਤੁਹਾਨੂੰ ਦੱਸਦੇ ਹਾਂ। ਅਤੇ parptai ਤੋਂ ਪਹਿਲਾਂ ਹਫ਼ਤਾ ਕੁ, ਠੀਕ ਹੈ, ਡੀਵਰਮਿੰਗ ਕਰਨੀ ਬਹੁਤ ਜ਼ਰੂਰੀ ਆ ਬਈ, ਪੇਟ ਦੇ ਕੀੜੇ ਕੱਢਣੇ ਬਹੁਤ ਜ਼ਰੂਰੀ ਨੇ, ਠੀਕ ਆ। ਅਤੇ ਦਵਾਈ ਜ਼ਰੂਰ ਲਾ ਦਿਆ ਕਰੋ ਇੱਕ ਵਾਰ ਤਾਂ। ਜਦੋਂ ਆਪਾਂ ਜਾਨਵਰ ਹੁਣ ਮਤਲਬ ਡਾਈਆਂ ਕਰਾ ਲਈਆਂ ਹੈ ਨਾ, ਬੱਚਿਆਂ ਦੀਆਂ 5-5 7-7 ਡਾਈਆਂ ਕਰਾ ਲਈਆਂ, ਅਤੇ ਉਦੋਂ ਬਾਅਦ ਜਦੋਂ ਬੰਦ ਕਰਨੇ ਆ, ਠੀਕ ਆ, ਉਦੋਂ ਇੱਕ ਵਾਰੀ ਬਈ ਡੀਵਰਮਿੰਗ ਕਰਨੀ ਹੁੰਦੀ ਆ, ਅਤੇ ਇੱਕ ਵਾਰੀ ਜਦੋਂ ਆਪਾਂ parptai ਕਰਨੀ ਆ, ਠੀਕ ਹੈ, ਉਸ ਟਾਈਮ ਉਦੋਂ ਇੱਕ ਹਫ਼ਤਾ ਪਹਿਲਾਂ ਆਪਾਂ parptai ਤੋਂ ਪਹਿਲਾਂ, ਠੀਕ ਆ। ਅਤੇ ਹੁਣ ਆਪਾਂ parptai ਦੀ ਗੱਲ 'ਤੇ ਆ ਜਾਂਦੇ ਹਾਂ ਵੀ ਬਈ ਕਿਹੜੇ ਕਿਹੜੇ ਬੱਚੇ ਆਪਾਂ ਪਰ ਪੱਟਣੇ ਪੈਂਦੇ ਨੇ ਅਤੇ ਕਿਹੜਿਆਂ ਦੇ ਨਹੀਂ ਪੱਟਣੇ ਪੈਂਦੇ। ਸੋ ਹੁਣ ਮੈਂ ਤੁਹਾਨੂੰ ਜਿਵੇਂ ਜਾਨਵਰ ਦਿਖਾਉਣਾ, ਜਿਵੇਂ ਹੁਣ ਆਪਣੇ ਕੋਲ ਇੱਥੇ ਬੱਚਾ ਸੀ ਆਪਣਾ, ਕਿੱਧਰ ਗਿਆ ਬੇਟਾ ਕਾਲ ਕੰਤੇ, ਅਤੇ ਆਪਾਂ ਤੁਹਾਨੂੰ ਬੱਚਾ ਦਿਖਾਉਣੇ ਆ। ਜਿਵੇਂ ਹੁਣ ਆਹ ਬੱਚਾ ਬਾਈ ਖੱਟੀਆਂ ਅੱਖਾਂ ਦਾ, ਅਤੇ ਇਹਨੂੰ ਹੁਣ ਬਾਈ ਕੱਢ ਰੱਖਿਆ ਛਤਰੀ 'ਤੇ, ਇਹ ਸਿੱਧਾ ਹੋ ਗਿਆ। 2-4 ਡਾਈਆਂ ਹੋਰ ਲਵਾਂਗੇ ਇਹਦੀਆਂ, ਠੀਕ ਆ, ਉਦੋਂ ਬਾਅਦ ਇਹਨੂੰ ਬੰਦ ਕਰ ਲਾਂਗੇ। ਹੁਣ ਜਿਵੇਂ ਆਹ ਬੱਚਾ ਖੱਟੀਆਂ ਦਾ, ਆਹ ਦੇਖੋ ਤਿੰਨ ਕੰਨੀਆਂ ਰਹਿ ਗਈਆਂ ਬਾਈ ਲਾਸਟ ਵਾਲੀਆਂ ਝਾੜਨ ਵਾਲੀਆਂ ਇਹਦੀਆਂ, ਠੀਕ ਆ। ਜਦੋਂ ਤੱਕ ਆਪਾਂ ਸਰ ਪਰ ਸਰ ਕਰਨਾ ਉਦੋਂ ਤੱਕ ਇਹ ਐਟੋਮੈਟਿਕ ਆਪ ਹੀ ਸਰ ਆ ਜਾਊਗਾ ਬਾਈ। ਜੇ ਪੱਟਣ ਦੀ ਲੋੜ ਵੀ ਪਈ ਤਾਂ ਆਪਾਂ ਨੂੰ ਆਹ ਪੱਟਣੇ ਪੈਣਗੇ, ਕਿਉਂਕਿ ਜਿਹੜੇ ਇਦੋਂ ਪਹਿਲਾਂ ਆਪਾਂ ਹੈ ਨਾ ਮਹੀਨਾ ਡੇਢ ਮਹੀਨਾ ਪਹਿਲਾਂ ਬੱਚੇ ਜਿਹੜੇ ਕਢਾਏ ਹੋਏ ਨੇ ਉਹ ਤਾਂ ਆਪਣੇ ਆਪ ਹੀ, ਜਿਵੇਂ ਹੁਣ ਦਸੰਬਰ ਵਾਲੇ ਬੱਚੇ ਕਢਾਏ ਨੇ ਆਪਾਂ, ਨਵੰਬਰ ਦਸੰਬਰ ਵਾਲੇ ਹੈ ਨਾ, ਉਹ ਤਾਂ ਬਾਈ ਆਪਣੇ ਆਪ ਹੀ ਮਾਰਚ ਤੱਕ ਸਾਫ਼ ਹੋ ਜਾਣਗੇ, ਠੀਕ ਆ, ਪੱਟਣ ਦੀ ਲੋੜ ਨਹੀਂ ਪੈਂਦੀ, ਠੀਕ ਆ, ਅਤੇ ਨਾਲੇ ਜਾਨਵਰ ਵੀ ਤੰਦਰੁਸਤ ਰਹਿੰਦਾ ਹੈ ਨਾ। ਆਹ ਹੁਣ ਦੇਖੋ, ਹੁਣ ਇੱਧਰਲੀਆਂ ਇਹਦੀਆਂ ਤਿੰਨ ਰਹਿ ਗਈਆਂ, ਠੀਕ ਹੈ, ਇਹ ਝਾੜਨ ਵਾਲੀਆਂ ਨੇ, ਤਾਂ ਹੁਣ ਅੰਦਰਲੀਆਂ ਵੀ ਝਾੜਨ ਲੱਗ ਗਿਆ ਇਹ, ਠੀਕ ਹੈ। ਇਹ ਆਪਣੇ ਆਪ ਬਾਈ ਪਰਸਰ ਹੋ ਜਾਊਗਾ, ਵੱਧ ਤੋਂ ਵੱਧ ਕੀ ਆ, ਆਪਾਂ ਨੂੰ ਪੂਛ ਪੱਟਣੀ ਪੈ ਸਕਦੀ ਆ, ਬਾਕੀ ਇਹ ਆਪਣੇ ਆਪ ਪਰਸਰ ਹੋ ਜਾਊਗਾ। ਅਤੇ ਜਿਵੇਂ ਹੁਣ ਆਪਣੇ ਤੁਹਾਨੂੰ ਦਿਖਾਉਣਾ, ਆਹ ਵੱਡੇ ਕਬੂਤਰ ਨੇ ਆਪਣੇ, ਠੀਕ ਆ, ਪੱਠੀਆਂ ਇਹ ਵੱਡੀਆਂ ਪਿਛਲੇ ਸਾਲ ਵਾਲੀਆਂ, ਠੀਕ ਆ। ਹੁਣ ਇਹ ਐਂ ਆ ਸਿੱਧੀਆਂ ਹੋਈਆਂ ਹੈ ਨਾ। ਇਹ ਆਪਾਂ ਕੀ ਕਰਾਂਗੇ, ਇਹਨਾਂ ਨੂੰ ਆਪਾਂ ਬਾਈ ਫਰਵਰੀ 'ਚ 15 ਕੁ ਦੇ ਨੇੜੇ, ਠੀਕ ਆ, ਫਰਵਰੀ ਦੇ ਅੱਧ ਜਿਹੇ 'ਚ ਪੱਟ ਦਾਂਗੇ, ਠੀਕ ਆ। ਪੱਟ ਕੇ ਇਹ ਪਰਸਰ ਹੋ ਜਾਣਗੇ, ਸਾਫ਼ ਹੋ ਜਾਣਗੇ। ਆਹ ਦੇਖੋ ਜਿਵੇਂ ਹੁਣ ਥੱਲੋਂ ਵੀ ਜਾਨਵਰ ਨਾ ਸਹੀ ਨੇ ਇਹ। ਅਤੇ ਆਹ ਜਿਹੜੀ ਸਿੱਕਰੀ ਸੁੱਕਰੀ ਆਉਂਦੀ ਆ ਜਾਂ ਕੀ ਗੱਲਬਾਤ ਆ, ਇਹ ਸਾਰੀ ਤੁਹਾਨੂੰ ਦੱਸਾਂਗੇ ਭਰਾਵਾਂ ਨੂੰ ਵੀ ਕਿਵੇਂ ਉਹ ਕਰਨੀ ਆ, ਠੀਕ ਆ। ਇੱਕ ਤਾਂ ਹੁਣ ਇਹ ਹੋ ਗਏ, ਅਤੇ ਜਿਹੜੇ ਬਾਈ ਹੁਣ ਵਾਲੇ ਆ, ਜਿਵੇਂ ਹੁਣ ਆਂਡੇ ਧਰੀ ਬੈਠੇ ਆ, ਫਰਵਰੀ 'ਚ ਬੱਚੇ ਕੱਢਣਗੇ, ਠੀਕ ਆ, ਉਹ ਆਪਣੇ ਬਾਈ ਕਲੀਆਂ 'ਚ ਹੀ ਉੱਡ ਸਕਦੇ ਨੇ, ਸਮਝ ਗਏ। ਮਤਲਬ ਜਿਵੇਂ ਆਪਣੇ ਛੋਟੇ ਬੱਚਿਆਂ ਦੀਆਂ ਉਡਾਈਆਂ ਮਤਲਬ ਬਾਜ਼ੀਆਂ ਹੁੰਦੀਆਂ ਨੇ ਹੈ ਨਾ, ਕਲੀਆਂ ਵਾਲਿਆਂ ਦੀਆਂ, ਪਹਿਲੀ ਦੂਜੀ ਤੀਜੀ ਵਾਲਿਆਂ ਦੀਆਂ, ਅਤੇ ਉਹਨਾਂ 'ਚ ਜਿਹੜੇ ਇੱਦੋਂ ਪਹਿਲਾਂ ਆਪਾਂ ਕਢਾ ਲਏ ਨਵੰਬਰ ਦਸੰਬਰ ਵਾਲੇ, ਠੀਕ ਆ, ਉਹ ਆਪ ਹੀ ਪਰਸਰ ਹੋ ਜਾਣਗੇ। ਜਿਹੜੇ ਵੱਡੇ ਨੇ, ਠੀਕ ਆ, ਜਿਵੇਂ ਹੁਣ ਆਹ ਚੀਨੀ ਆ, ਠੀਕ ਆ, ਨਾਲੇ ਤੈਨੂੰ ਮੈਂ ਜਾਨਵਰਾਂ ਦੇ ਦਰਸ਼ਨ ਕਰਾਉਣਾ। ਜਿਵੇਂ ਹੁਣ ਆਹ ਚਿੱਟੀਆਂ ਅੱਖਾਂ ਵਾਲੀ ਚੀਨੀ ਆ, ਠੀਕ ਆ, ਇਹ ਹੁਣ ਝਾੜੀ ਜਾਂਦੀ ਆ, ਆਪਣੇ ਆਪ ਹੀ ਝਾੜੀ ਜਾਂਦੀ ਆ ਬਈ। ਇਹ 2 4 6 6 ਪਰ ਨੇ, ਠੀਕ ਆ। ਤੁਸੀਂ ਐਂ ਹਿਸਾਬ ਲਾ ਲਓ ਵੀ ਇਹਦੇ ਲਾਸਟ ਵਾਲੇ ਆਹ ਦੋ ਦੋ ਪੱਟਣੇ ਪੈਣਗੇ ਆਪਾਂ ਨੂੰ, ਅਤੇ ਅੰਦਰਲੀਆਂ ਕੱਛਾਂ ਪੱਟਣੀਆਂ ਪੈਣਗੀਆਂ। ਅਤੇ ਇੱਕ ਗੱਲ ਹੋਰ ਬਾਈ, ਇਕੱਠੇ ਜਾਨਵਰ ਨਾ ਪੱਟਿਆ ਕਰੋ। ਜਿਵੇਂ ਕਈ ਭਰਾ ਕੀ ਕਰਦੇ ਨੇ ਨਾ ਵੀ ਸਾਰਿਆਂ ਨੂੰ ਘੁੱਗੀ ਬਣਾ ਦਿੰਦੇ ਨੇ, ਇੰਨਾ ਨਾ ਕਰਿਆ ਕਰੋ ਬਾਈ ਫਿਰ, ਕਿਉਂਕਿ ਇਹਨਾਂ 'ਚ ਵੀ ਖੂਨ ਹੁੰਦਾ ਹੈ ਨਾ, ਫੰਗਾਂ 'ਚ ਵੀ। ਜਦੋਂ ਫੰਗ ਦੁਬਾਰਾ ਆਉਣਗੇ ਬਾਈ ਬਹੁਤ ਖੂਨ ਦੀ ਲੋੜ ਹੁੰਦੀ ਹੈ, ਬਹੁਤ ਮਤਲਬ ਖੁਰਾਕ ਚੰਗੀ ਦੀ ਲੋੜ ਹੁੰਦੀ ਹੈ। ਕਈ ਵਾਰੀ ਆਪਣੇ ਤੋਂ ਨਹੀਂ ਪੈਂਦੀ, ਬੱਚਾ ਕਮਜ਼ੋਰ ਹੋ ਜਾਂਦਾ ਫਿਰ, ਠੀਕ ਹੈ। ਇਹਦੇ ਕਰਕੇ ਤੁਸੀਂ ਕੀ ਕਰਿਆ ਕਰੋ, ਜਿਵੇਂ ਹੁਣ ਆਪਾਂ ਫਰਵਰੀ ਚੜ੍ਹ ਗਈ, ਠੀਕ ਹੈ, ਫਰਵਰੀ ਚੜ੍ਹੀ ਤੋਂ ਅੰਦਰਲੇ ਪੱਟ 'ਤੇ, ਠੀਕ ਹੈ, ਜਾਂ ਇਹ ਹੁਣ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਅੰਦਰਲੇ ਪੱਟਣੇ ਆ ਜਾਂ ਬਾਹਰਲੇ ਪੱਟਣੇ ਆ, ਠੀਕ ਹੈ। ਇਹ ਤੁਸੀਂ ਆਪਣੇ ਆਪ ਦੇਖ ਲਿਓ, ਪਰ ਇਕੱਠੇ ਨਾ ਪੱਟਿਓ, ਠੀਕ ਹੈ। 10 ਦਿਨਾਂ ਦਾ ਜਾਂ ਘੱਟੋ ਘੱਟ 10 ਦਿਨਾਂ ਦਾ ਤਾਂ ਗੈਪ ਹੋਣਾ ਚਾਹੀਦਾ, ਕਿਉਂਕਿ 10 ਦਿਨਾਂ 'ਚ ਗੁੱਲ ਨਿਕਲ ਆਉਂਦੇ ਨੇ ਬਈ, ਠੀਕ ਆ। ਉਦੋਂ ਬਾਅਦ ਜਦੋਂ ਜਾਨਵਰ ਨਾ ਔਖਾ ਨਹੀਂ ਹੁੰਦਾ। ਹੁਣ ਜਿਵੇਂ ਆਹ ਬੱਚਾ ਸ਼ਾਹ ਅੱਖਾ, ਠੀਕ ਆ, ਇਹਦੀਆਂ ਆਹ ਤਿੰਨ ਰਹਿ ਗਈਆਂ, ਉਦੋਂ ਨੂੰ ਇਹ ਆਪੇ ਝਾੜ ਜੂ ਤੇ ਅੰਦਰਲੀਆਂ ਆਪਾਂ ਪੱਟ ਦਾਂਗੇ ਤੇ ਪੂਛ ਪੱਟ ਦਾਂਗੇ, ਠੀਕ ਹੈ। ਆਪਾਂ ਜਾਨਵਰ ਨੂੰ ਅੱਧਾ ਅੱਧਾ ਕਰਕੇ ਪੱਟਣਾ ਬਈ, ਇਹ ਨਹੀਂ ਹੈਗਾ ਵੀ ਤੁਸੀਂ ਸਾਰੇ ਹੀ ਪੱਟ ਕੇ ਜਿਵੇਂ ਘੁੱਗੀ ਬਣਾਤੀ ਨਾ, ਉਹ ਕੰਮ ਨਹੀਂ ਕਰਨਾ ਮਿੱਤਰੋ। ਤੇ ਬਾਕੀ ਜੇ ਕਈ ਭਰਾਵਾਂ ਨੂੰ ਹੁੰਦਾ ਵੀ ਜਿਵੇਂ ਹੁਣ ਵਾਲੇ ਆ ਬੱਚੇ ਨੇ ਨਵੇਂ ਨੇ, ਹਜੇ ਇੱਕ ਇੱਕ ਕਲੀ ਤੇ ਨੇ, ਹਨਾ, ਵੀ ਇਹਨਾਂ ਨੂੰ ਵੀ ਆਪਾਂ ਬਾਜ਼ੀਆਂ ਛੱਡਣਾ, ਫਿਰ ਆਪਾਂ ਕੀ ਕਰਨਾ, ਫਰਵਰੀ ਤੱਕ ਦੇਖ ਲਾਂਗੇ ਬਾਈ, ਹਨਾ, 15 ਤੱਕ ਵੀ ਕਿੰਨੇ ਕੁ ਝਾੜ ਗਏ ਇਹ, ਕਿਉਂ ਇਹ ਆਪਣੇ ਮਈ ਜੂਨ ਵਾਲੀਆਂ 'ਚ ਕੰਮ ਆ ਜਾਣਗੇ, ਲਾਸਟ ਵਾਲੀਆਂ 'ਚ। ਕਿਉਂ ਜੇ ਆਪਾਂ ਪੱਟੇ ਵੀ, ਕਿਉਂ ਇਹ 4 4 5 5 ਕਲੀਆਂ ਦਾ ਉਦੋਂ ਨੂੰ ਝਾੜ ਜਾਣਗੇ, ਬਾਕੀ ਜਿਹੜੀਆਂ ਰਹਿ ਜਾਣਗੀਆਂ ਉਹ ਆਪਾਂ ਕਲੀਆਂ ਪੱਟ ਦਾਂਗੇ, ਖਿੱਚ ਦਾਂਗੇ, ਠੀਕ ਹੈ। ਸੋ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ ਵੀ ਇਕੱਠਾ ਜਾਨਵਰ ਨਹੀਂ ਪੱਟਣਾ ਕਦੇ ਵੀ। ਜਦੋਂ ਆਪਾਂ ਇਕੱਠਾ ਜਾਨਵਰ ਪੱਟਾਂਗੇ ਬਈ, ਜਾਨਵਰ ਐਟੋਮੈਟਿਕ ਹੀ ਬਿਮਾਰ ਹੋਊਗਾ। ਹੁਣ ਆਹ ਨਵੇਂ ਬੱਚੇ ਨੇ, ਆਹ ਸ਼ਾਹ ਅੱਖਾ ਬੱਚਾ, ਠੀਕ ਹੈ, 2 4 5, ਇਹਦੀਆਂ ਹੀ 5 ਰਹਿ ਗਈਆਂ, ਠੀਕ ਆ। ਫਰਵਰੀ ਤੱਕ ਐਂ ਹਿਸਾਬ ਲਾ ਲਓ ਇਹਦੀ ਇੱਕ ਅੱਧੀ ਬਚੂਗੀ, ਠੀਕ ਆ, ਉਹ ਪੱਟ ਦਾਂਗੇ, ਕਿਉਂਕਿ ਹੁਣ ਮੈਂ ਇਹਨਾਂ ਨੂੰ ਕੱਢਿਆ ਹੋਇਆ ਬਈ, ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਹੁਣ ਕੱਢੇ ਨੇ, ਠੀਕ ਆ। ਇਹ ਆਪਣੀ ਜਿਹੜੀ ਅਕਬਰ ਖੰਡਾਲ ਜਿੱਤੀ ਸੀ ਕਬੂਤਰੀ, ਠੀਕ ਆ, ਉਹਦਾ ਭਰਾ ਇਹ ਕਬੂਤਰ ਬਣੂਗਾ ਮੇਰੇ ਹਿਸਾਬ ਨਾਲ ਤਾਂ ਇਹ, ਠੀਕ ਆ, ਇਹ ਉਹਦਾ ਭਾਈ ਆ। ਤੇ ਜਿਹੜੀ ਆਪਣੀ ਮੀਂਹ ਰਾਣੇ ਰਹੀ ਸੀ, ਉਹਨਾਂ 'ਚੋਂ ਵੀ ਬਲੱਡ ਤੁਹਾਨੂੰ ਦਿਖਾ ਦਿੰਦਾ ਮਿੱਤਰੋ, ਉਹਨਾਂ 'ਚੋਂ ਬਲੱਡ ਆ ਬੈਠਾ, ਆਹ ਕਬੂਤਰੀ ਖੱਟੀਆਂ ਦੀ, ਇਹ ਮੀਂਹ ਰਾਣੇ ਵਾਲੇ ਦੀ ਭੈਣ ਆ ਬਾਈ, ਉਹ ਚਿੱਟੀਆਂ ਦੀ ਸੀ, ਇਹ ਖੱਟੀਆਂ ਦੀ ਆ, ਕਿਉਂਕਿ ਇੱਕ ਬੱਚਾ ਉਹ ਚਿੱਟੀਆਂ ਦਾ ਕੱਢਦੇ ਨੇ ਤੇ ਇੱਕ ਖੱਟੀਆਂ ਦਾ ਕੱਢਦੇ ਨੇ, ਠੀਕ ਆ। ਖੱਟੀਆਂ ਵਾਲੇ ਦਾ ਆਪਾਂ ਪਹਿਲਾਂ ਵੀ ਬਹੁਤ ਛੱਡੇ ਨੇ ਬਾਜ਼ੀਆਂ ਤੇ। ਇਹ ਮੀਂਹ ਰਾਣੇ ਵਾਲੇ ਦੀ ਭੈਣ ਸੀ ਬਾਈ ਜਿਹੜੀ ਆਪਣੀ ਜਿੱਤੀ ਸੀ, ਠੀਕ ਹੈ। ਤੇ ਜਿਹੜਾ ਆਪਾਂ ਗੁਰੀ ਕੰਨੀ ਛੱਡਿਆ ਸੀ, ਬੱਚਾ ਬਾਹਲਾ ਚੰਗਾ ਉੱਡਿਆ ਬਾਈ, ਨਾਲੇ ਬਣਿਆ ਨਹੀਂ ਹੋਇਆ ਸੀ, ਥੱਲੋਂ ਜਮਾਂ ਹੱਡੀ ਨਿਕਲੀ ਹੋਈ ਸੀ, ਫੇਰ ਵੀ ਬੱਚੇ ਨੇ ਇੰਨਾ ਜ਼ੋਰ ਲਾਇਆ, ਕਿਸੇ ਭਰਾ ਦੇ ਢਾਂਗੇ ਨਹੀਂ ਚੜ੍ਹਿਆ ਉਹ, ਠੀਕ ਹੈ। ਤੇ 7:30 ਵਜੇ ਜਾ ਕੇ ਤੇ ਕਿਸੇ ਚਵਾਰੇ 'ਤੇ ਡਿੱਗ ਪਿਆ, ਉੱਥੋਂ ਮੁੰਡੇ ਨੇ ਚੱਕਿਆ ਸੀ। ਮਹੀਨੇ ਬਾਅਦ ਬਾਈ ਨੇ ਮੈਨੂੰ ਫੋਨ ਕੀਤਾ ਸੀ, ਬਹੁਤ ਧੰਨਵਾਦ ਉਹਦਾ। ਤੇ ਉਹ ਬੱਚਾ ਚੱਲ ਗੁਰੀ ਕੋਲ ਹੀ ਬੈਠਾ, ਤੇ ਲਿਆਂਦਾ ਨਹੀਂ ਗਿਆ, ਜਾਇਆ ਨਹੀਂ ਗਿਆ। ਤੇ ਆਹ ਉਹਦਾ ਸਕਾ ਭਾਈ ਆ ਬਾਈ। ਇਹ ਚਿੱਟੀਆਂ ਦਾ ਮਿੱਤਰੋ, ਉਹ ਖੱਟੀਆਂ ਦਾ ਸੀ, ਇਹ ਕਾਲ ਸਿਰਾ ਤੇ ਉਹ ਸਾਫ਼ ਸੀ, ਠੀਕ ਹੈ। ਇਹ ਥੋੜ੍ਹਾ ਜਿਹਾ ਬੱਚਾ ਨਾ ਕਬੂਤਰਾਂ ਨੇ ਫੰਗ ਖਰਾਬ ਕਰਤੇ ਸੀ ਇਹਦੇ, ਆਹ ਦੇਖੋ। ਹੁਣ ਜਿਹੜਾ ਆਹ ਬੱਚੇ ਨੇ, ਠੀਕ ਹੈ, ਇਹ ਆਪਾਂ ਨੂੰ ਲਾਸਟ ਵਾਲੀਆਂ 'ਚ ਕੰਮ ਦੇਣਗੇ, ਮਈ ਜੂਨ ਵਾਲੀਆਂ 'ਚ, ਕਿਉਂ ਇਹ ਫਰਵਰੀ ਤੱਕ ਆਹ ਤਿੰਨ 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 ਚਾਰ ਚਾਰ ਤੱਕ ਝਾੜ ਜਾਣਗੇ, ਆਹ ਤਿੰਨ ਤਿੰਨ ਰਹਿ ਜਾਣਗੇ, ਠੀਕ ਹੈ। ਤੇ ਇਹ ਆਪਾਂ ਦੇਖ ਕੇ ਪੱਟ ਲਾਂਗੇ, ਠੀਕ ਹੈ ਮਿੱਤਰੋ। ਤੇ ਇੱਕ ਬਸ ਇਹ ਗੱਲ ਯਾਦ ਜ਼ਰੂਰ ਰੱਖਿਓ ਵੀ ਜਦੋਂ ਵੀ ਆਪਾਂ ਕਬੂਤਰ ਪੱਟਣੇ ਨੇ, ਅੱਧੇ ਅੱਧੇ ਕਰਕੇ ਪੱਟਣੇ ਆ, 10 ਦਿਨਾਂ ਦਾ ਗੈਪ ਪਾਉਣਾ ਵੀ ਅੰਦਰਲੇ ਤੇ ਬਾਹਰਲੇ ਫੰਗਾਂ ਦਾ। ਤੇ ਇੱਕ ਆਪਾਂ ਡੀਵਰਮਿੰਗ ਜ਼ਰੂਰ ਕਰਨੀ ਆ, ਕਿਉਂ ਜੇ ਡੀਵਰਮਿੰਗ ਨਾ ਕਰਾਂਗੇ, ਠੀਕ ਹੈ, ਜਾਨਵਰ ਆਟੋਮੈਟਿਕ ਹੀ, ਠੀਕ ਆ, ਅੰਦਰੋਂ ਲਿੱਸਾ ਹੋ ਜਾਊਗਾ। ਜੇ weight ਹੀ ਘਟਾ ਗਿਆ ਬਈ, ਲਿੱਸਾ ਹੋ ਗਿਆ, ਬਿਮਾਰ ਹੋ ਗਿਆ, ਉਹਨੇ ਫਿਰ ਬਾਜੀ 'ਚ ਨਹੀਂ ਉੱਡਣਾ, ਠੀਕ ਹੈ। ਇਹ ਗੱਲ ਜ਼ਰੂਰ ਯਾਦ ਰੱਖਿਓ ਮੇਰੇ ਭਰਾ। ਤੇ ਇੱਕ ਤੁਹਾਨੂੰ ਹੁਣ ਮੈਂ ਕਾਲ ਸਿਰਾ ਦਿਖਾਉਣਾ, ਕਰਿਓ ਚੈੱਕ ਇਹਨੂੰ। ਆਹ ਇਹਦੇ ਪਰਨੇ ਗੋਲ ਬਈ, ਠੀਕ ਹੈ, ਤੇ ਬਾਹਲਾ ਚੰਗਾ ਉੱਡਦਾ ਰਿਹਾ। ਠੀਕ ਹੈ। ਇਹ ਆਪਣੇ ਕੋਲੇ ਕੁਛ ਕੁ ਬੱਚੇ ਬਈ 10-11 ਬੱਚੇ ਆਏ ਨੇ ਤੇ ਆਪਣਾ ਭਰਾ ਹੈ ਆਪਣਾ, ਚਲੋ ਗੁਰੂ ਮੰਨਦਾ, ਠੀਕ ਆ, ਵਧੀਆ ਪਿਆਰ ਆਪਣੇ ਨਾਲ, ਤੇ ਉਹਦੇ ਕੋਲੋਂ ਆਏ ਨੇ ਕੁਛ ਬੱਚੇ ਇਹ, ਠੀਕ ਹੈ। ਇੱਥੇ ਡਾਈਆਂ ਕਰਾ ਕੇ ਆਪਾਂ ਇੱਥੋਂ ਹੀ ਛੱਡਾਂਗੇ ਉਹਦੇ। ਤੇ ਬਸ ਭਰਾ ਬਣ ਕੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ।